ਪੰਜਾਬੀ ਮੇਰੀ ਜਾਨ ਵਰਗੀ, ਪੰਜਾਬੀ ਮੇਰੀ ਪਹਿਚਾਨ ਵਰਗੀ, ਪੰਜਾਬੀ ਬਜ਼ੁਰਗ ਦੀ ਦੁਆ ਵਰਗੀ, ਪੰਜਾਬੀ ਨਿਰੀ ਖੁਦਾ ਵਰਗੀ, ਪੰਜਾਬੀ ਨਾਨਕ ਦੀ ਰਬਾਬ ਵਰਗੀ, ਪੰਜਾਬੀ ਕੋਰੇ ਜਵਾਬ ਵਰਗੀ। ਭੁੱਲ ਕੇ ਵੀ ਨਾ ਇਸ ਨੂੰ ਭੁਲਾਉਣਾ, ਕਿਉਂਕਿ ਪੰਜਾਬੀ ਹੈ ਸਾਡੀ ਮਾਂ ਵਰਗੀ।
ਜਦੋਂ ਜਾਗੋ ਉਦੋਂ ਸਵੇਰਾ। ਅਸੀਂ ਸੂਰਜ ਨੂੰ ਜਗਾਉਣਾ ਹੈ, ਨਾ ਕਿ ਸੂਰਜ ਸਾਨੂੰ ਜਗਾਵੇ। ਜਿਸ ਕਿਤਾਬ ਦਾ ਨਾਮ ਹੀ ਜਗਾਉਣ ਵਾਲਾ ਹੈ, ਤਾਂ ਉਹ ਕਿਤਾਬ ਨੂੰ ਪੜ੍ਹਨ ਵਾਲਾ ਕਿੰਨਾ ਜਾਗਿਆ ਹੋਵੇਗਾ, ਇਹ ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ। ਸੇਵਾਮੁਕਤ ਜ਼ਿਲ੍ਹਾ ਤੇ ਸੈਸ਼ਨ ਜੱਜ ਐਸ ਕੇ ਅਗਰਵਾਲ ਦੀ ਕਲਮ ਚੋਂ ਨਿਕਲੇ ਬੋਲਾਂ ਨੂੰ ਇਸ ਕਿਤਾਬ 'ਚ ਪਰੋਇਆ ਗਿਆ। ਰਿਸ਼ਤਿਆਂ ਦੀ ਗੱਲ ਤੇ ਲੋਕਾਂ ਨੂੰ ਸੋਝੀ ਦੇਣ ਵਾਲੀਆਂ ਗੱਲਾਂ ਨਾਲ ਭਰਪੂਰ ਇਸ ਕਿਤਾਬ ਨੂੰ ਚੰਡੀਗੜ੍ਹ ਦੇ ਸੈਕਟਰ ਛੱਬੀ 'ਚ ਸਥਾਪਿਤ ਮਹਾਤਮਾ ਗਾਂਧੀ ਇੰਸਟੀਚਿਊਟ ਲੋਕ ਪ੍ਰਸ਼ਾਸਨ ਪੰਜਾਬ 'ਚ ਰਿਲੀਜ਼ ਕੀਤਾ ਗਿਆ।
ਮੇਰੇ ਮਨ 'ਚ ਇਹ ਆਇਆ ਵੀ ਆਮ ਲੋਕਾਂ ਨੂੰ ਇਹ ਹੈ ਵੀ ਸਿਰਫ ਅੰਗਰੇਜ਼ੀ ਹੀ ਇਨਸਾਫ ਦੀ ਭਾਸ਼ਾ ਹੈ, ਪਰ ਜਦੋਂ ਕਿ ਜਿਹੜੇ ਪਿੰਡ ਦੇ ਲੋਕਾਂ ਦਾ ਕੇਸ ਲੱਗਿਆ ਹੁੰਦਾ ਹੈ, ਜਿੰਨਾ ਚਿਰ ਉਹਨੂੰ ਪਤਾ ਹੀ ਨਹੀਂ ਉਹਨਾਂ ਦਾ ਕੇਸ ਕਿਸ ਸਥਿਤੀ 'ਚ ਹੈ, ਕੀ ਗੱਲ ਹੈ, ਜਦੋਂ ਉਹਨੂੰ ਪੰਜਾਬੀ ਸਮਝ ਹੀ ਨਹੀਂ ਆਉਂਦੀ, ਭਾਰੀ ਭਰਕਮ ਇੰਗਲਿਸ਼ ਬੋਲ ਕੇ ਉਹਨਾਂ ਦੇ ਪੱਲੇ ਕੁਛ ਨਹੀਂ ਪੈਂਦਾ। ਅਸੀਂ ਮੇਜ਼ ਸਾਫ਼ ਨਹੀਂ ਕਰਨਾ ਹੁੰਦਾ, ਅਸੀਂ ਇਨਸਾਫ ਕਰਨਾ ਹੁੰਦਾ, ਅਸੀਂ ਪਿੰਡਾਂ ਦੇ ਲੋਕਾਂ ਦੇ ਪੱਲੇ ਕੁਛ ਪਾਉਣਾ ਹੁੰਦਾ, ਪੱਲਾ ਨਹੀਂ ਝਾੜਨਾ ਹੁੰਦਾ। ਉਸ ਗੱਲ ਨੂੰ ਮੱਦੇ ਨਜ਼ਰ ਰੱਖਦਿਆਂ ਮੇਰਾ ਮਨ ਹੋਇਆ ਕਿ ਮੈਂ ਪੰਜਾਬੀ ਨੂੰ ਪ੍ਰਫੁੱਲਤ ਕਰਾਂ, ਕਿਉਂਕਿ ਜਦੋਂ ਵੀ ਕਿਸੇ ਭਾਸ਼ਾ ਨੂੰ ਜਾਂ ਕਿਸੇ ਚੀਜ਼ ਨੂੰ ਪ੍ਰਫੁੱਲਤ ਕਰਨਾ ਹੋਵੇ ਜਾਂ ਉੱਚਾ ਚੁੱਕਣਾ ਹੋਵੇ ਤੇ ਝੰਡਾ ਬਰਦਾਰ ਕਰਨਾ ਹੋਵੇ, ਤਾਂ ਉਹਦੇ 'ਚ ਇੱਕ ਗੱਲ ਜ਼ਰੂਰ ਹੁੰਦੀ ਹੈ ਵੀ ਕੋਈ ਵੱਡਾ ਅਫਸਰ ਹੋਵੇ। ਪਰ ਮੈਂ ਬੇਸ਼ੱਕ ਦੁਨਿਆਵੀ ਤੌਰ 'ਤੇ ਵੱਡਾ ਅਫਸਰ ਹਾਂ, ਪਰ ਪੰਜਾਬੀ ਮਾਂ ਦੇ ਚਰਨਾਂ 'ਚ ਇੱਕ ਛੋਟਾ ਜਿਹਾ ਪ੍ਰਯਾਸ ਕੀਤਾ। ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਮੈਂ ਇਹ ਬੁੱਕ ਲਿਖੀ। ਮੈਨੂੰ ਲੱਗਦਾ ਕਿ ਪੰਜਾਬੀਆਂ ਲਈ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲਿਆਂ ਲਈ ਇਹ ਅੱਛੀ ਕਿਤਾਬ ਸਾਬਤ ਹੋਵੇਗੀ।
ਸਾਹਿਤਕ ਸਮਾਗਮ ਹੋਇਆ ਤਾਂ ਇਸ ਸਮਾਗਮ 'ਚ ਵੱਡੀਆਂ ਸ਼ਖਸੀਅਤਾਂ ਵੀ ਪਹੁੰਚੀਆਂ। ਐਸ ਕੇ ਅਗਰਵਾਲ ਦੀ ਪਲੇਠੀ ਵਾਰਤਕ ਕਿਤਾਬ ਜਦੋਂ ਜਾਗੋ ਉਦੋਂ ਸਵੇਰਾ ਦੀ ਰਿਲੀਜ਼ਿੰਗ ਮੌਕੇ ਉਹਨਾਂ ਦੇ ਸਾਥੀ ਸੱਜਣਾਂ ਨੇ ਵੀ ਆਪਣੇ ਤੇ ਐਸ ਕੇ ਅਗਰਵਾਲ ਸਾਹਿਬ ਦੇ ਨਾਲ ਬਿਤਾਏ ਸਮੇਂ ਦੇ ਤਜਰਬੇ ਵੀ ਸਾਂਝੇ ਕੀਤੇ।
ਉਦੋਂ ਸਵੇਰਾ, ਬਿਲਕੁਲ। ਇਹਦੇ 'ਚ ਇਹਨਾਂ ਨੇ ਵੱਖ-ਵੱਖ ਵਿਸ਼ੇ ਲਏ, ਉਹਨਾਂ ਵਿਸ਼ਿਆਂ ਨੂੰ ਬਹੁਤ ਖੂਬਸੂਰਤੀ ਨਾਲ ਅਦਾ ਕੀਤਾ ਔਰ ਉਹਨਾਂ ਦੇ ਵਿੱਚ ਸਮਾਜਿਕ, ਪ੍ਰਸ਼ਾਸਨਿਕ, ਰਾਜਨੀਤਿਕ ਵੀ ਕਿਤੇ ਕਿਤੇ ਬਹੁਤ ਟੱਚ ਮਿਲਦਾ ਹੈ ਔਰ ਸਾਡਾ ਸਮਾਜਿਕ ਤਾਣਾ ਬਾਣਾ ਕਿਵੇਂ ਉਲਝ ਗਿਆ, ਇਹਨਾਂ ਗੱਲਾਂ ਨੂੰ ਜੱਜ ਸਾਹਿਬ ਨੇ ਬਹੁਤ ਵਧੀਆ ਲਿਖਿਆ।
ਇੱਕ ਜੁਡੀਸ਼ੀਅਸ ਜੁਡੀਸ਼ਰੀ ਡਿਪਾਰਟਮੈਂਟ 'ਚ ਹੋਣ ਦੇ ਨਾਤੇ ਤੁਸੀਂ ਪੰਜਾਬੀ ਦਾ ਇੰਨਾ ਇੰਨਾ ਪੰਜਾਬੀ ਨੂੰ ਤੁਸੀਂ ਪਿਆਰ ਕਰਦੇ। ਮੈਂ ਆਪਣੀ ਪੂਰੀ ਸਰਵਿਸ ਦੇ ਵਿੱਚ ਮੈਂ ਨਹੀਂ ਦੇਖਿਆ ਵੀ ਕੋਈ ਜੁਡੀਸ਼ੀਅਲ ਅਫਸਰ ਇੰਨਾ ਵਰਕ ਦਾ ਇੰਨਾ ਬਰਡਨ ਹੁੰਦਾ ਵੀ ਇੱਕ ਪੰਜਾਬੀ ਬਾਰੇ, ਪੰਜਾਬ ਮਾਂ ਪੰਜਾਬ ਮਾਂ ਬੋਲੀ ਬਾਰੇ ਇਹ ਇੰਨਾ ਕੁਛ ਲਿਖ ਸਕਣ।
ਇਹ ਕਹੂੰਗਾ ਕਿ ਜੱਜ ਤਾਂ ਕਈ ਨੇ, ਪਰ ਐਸ ਕੇ ਅਗਰਵਾਲ ਸਰ ਵਰਗੇ ਇੱਕ ਇੱਕ ਇੱਕੋ ਇਕਲੌਤੇ ਐਸੇ ਪੀਸ ਨੇ। ਇਹ ਸਾਡੇ ਮਤਲਬ ਜੁਡੀਸ਼ਰੀ ਦੇ ਇੱਕ ਹੀਰੇ ਨੇ, ਮਤਲਬ ਇੱਕ ਅਸੈਟ ਨੇ ਸਾਡੀ ਜੁਡੀਸ਼ਰੀ ਦਾ। ਅਤੇ ਇਹਨਾਂ ਦੀ ਇੰਨਾ ਵਾਸਟ ਐਕਸਪੀਰੀਅੰਸ ਹੈ, ਕਿਉਂਕਿ ਮੈਂ ਤਿੰਨ ਸਾਲ ਸਰ ਨਾਲ ਚੰਡੀਗੜ੍ਹ ਰਿਹਾ, ਇੱਕ ਹਜ਼ਾਰ ਤੋਂ ਵੀ ਜ਼ਿਆਦਾ ਇਹਨਾਂ ਨੇ ਸਮਝੌਤੇ ਕਰਾ ਦਿੱਤੇ। ਤਾਂ ਸਮਝੌਤੇ ਕਰਾ ਦੇਣਾ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਦੇ ਲਈ ਬੰਦੇ ਨੂੰ ਹੁਨਰ ਚਾਹੀਦਾ ਹੁੰਦਾ, ਸੁਣਨ ਦੀ ਪੇਸ਼ੈਂਸ ਚਾਹੀਦੀ ਹੁੰਦੀ ਹੈ। ਉਹ ਜਦ ਸਾਰੇ ਆਪਣੇ ਗੁਣ ਉਹਨਾਂ ਨੇ ਜਦ ਇੱਕ ਕਿਤਾਬ ਦੇ ਵਿੱਚ ਲਿਖ ਦਿੱਤੇ ਹੈ, ਤਾਂ ਉਹ ਸਾਡੇ ਲਈ ਨਹੀਂ, ਉਹ ਹਰ ਇੱਕ ਲਈ ਉਹ ਕਿਤਾਬ ਇੱਕ ਅਸੈਟ ਬਣ ਗਈ ਹੈ।
ਤੇ ਮੈਂ ਜੱਜ ਸਾਹਿਬ ਦੇ ਨਾਲ, ਮੈਂ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਐਜ਼ ਅ ਵਕੀਲ ਵੀ ਪੇਸ਼ ਹੋਈ ਹਾਂ ਔਰ ਜੱਜ ਸਾਹਿਬ ਦੀ ਗਾਈਡੈਂਸ ਦੇ ਨਾਲ ਮੈਂ ਜੁਡੀਸ਼ਰੀ 'ਚ ਵੀ ਆਈ ਹਾਂ ਔਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਜੱਜ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਤਜਰਬਿਆਂ ਨੂੰ, ਆਪਣੇ ਜੀਵਨ ਦੇ ਵਿੱਚ ਜਿਹੜੀਆਂ ਉੱਚੀਆਂ ਨੀਵੀਆਂ ਜੋ ਉਹਨਾਂ ਨੇ ਕਦਮ ਚੱਲੇ ਨੇ, ਉਹ ਸਾਰੇ ਆਪਣੀ ਜਿਹੜੀ ਹੈਗੀ ਹੈ ਜੱਦੋ ਜਹਿਦ ਜ਼ਿੰਦਗੀ ਦੇ ਨਾਲ ਜੋ ਘਾਲਣਾ ਘਾਲੀ ਹੈ, ਉਸ ਨੂੰ ਇੱਕ ਰੂਪ ਦਿੱਤਾ ਰਚਨਾ ਦਾ ਤੇ ਉਹ ਸਾਰਿਆਂ ਦੇ ਸਪੁਰਦ ਕੀਤੀ ਹੈ ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ।
ਸਰ ਤਾਂ ਇੱਕ ਕਹਿੰਦੇ ਨਾ ਟ੍ਰੈਜਰ ਆਫ ਨੌਲੇਜ ਹੈ। ਤਾਂ ਮੈਨੂੰ ਖੁਸ਼ੀ ਹੈ ਕਿ ਇਸ ਕਿਤਾਬ ਰਾਹੀਂ ਜਿਵੇਂ ਪਹਿਲਾਂ ਸਿਰਫ ਸਾਨੂੰ ਮਿਲਦਾ ਸੀਗਾ ਇਹ ਖਜ਼ਾਨਾ, ਹੁਣ ਆਮ ਲੋਕਾਂ ਨੂੰ ਵੀ ਮਿਲੇਗਾ।
ਐਡੇ ਵੱਡੇ ਅਹੁਦੇ ਤੇ ਬੈਠ ਕੇ ਫੇਰ ਵੀ ਮਾਂ ਬੋਲੀ ਦੀ ਸੇਵਾ ਕਰਨੀ ਐਸ ਕੇ ਅਗਰਵਾਲ ਤੋਂ ਸਿੱਖੋ। ਆਪਣੇ ਤਜਰਬਿਆਂ ਤੇ ਲਿਖੀ ਗਈ ਇਹ ਕਿਤਾਬ, ਵੱਡੀਆਂ ਸ਼ਖਸੀਅਤਾਂ ਦੀ ਮੌਜੂਦਗੀ 'ਚ ਇਹ ਕਿਤਾਬ ਲੋਕ ਅਰਪਿਤ ਕਰ ਦਿੱਤੀ ਗਈ। PTC News ਦੇ ਲਈ ਚੰਡੀਗੜ੍ਹ ਤੋਂ ਦਲਜੀਤ ਸਿੰਘ ਦੀ ਰਿਪੋਰਟ।